ਤੇ ਕੀ ਨਾਮ ਹੈ ਤੁਹਾਡਾ ਤੇ ਆਪਣਾ ਐਡਰੈਸ ਵਗੈਰਾ ਦੱਸ ਦਿਓ।
ਮੇਰਾ ਨਾਮ ਸਰ ਵਿਲੀਅਮ ਹੈ ਜੀ, ਤਾਂ ਝਿੱਲ ਚੌਂਕ, ਸਰਹੰਦ ਰੋਡ, ਪਟਿਆਲਾ ਮੇਰਾ ਐਡਰੈਸ ਹੈ ਜੀ।
ਤੇ ਕੀ ਹੋਇਆ ਸੀਗਾ, ਜਿਹੜੀ ਘਟਨਾ ਹੋਈ ਤੁਹਾਡੇ ਨਾਲ ਅੱਖ ਵਾਲੀ, ਇਹ ਕੀ ਹੋਈ ਸੀਗੀ, ਕਿੰਨੇ ਚਿਰ ਦੀ ਗੱਲ ਸੀਗੀ ਤੇ ਕਿੱਥੇ ਤੁਸੀਂ ਗਏ ਸੀਗੇ?
31 ਤਰੀਕ ਨੂੰ ਜੀ, 31 ਮਾਰਚ ਨੂੰ ਤਾਂ ਮੇਰੇ ਨਾ ਅੱਖ ਦੇ ਵਿੱਚ ਸੱਟ ਲੱਗੀ ਸੀਗੀ ਜੀ, ਮਾਈਨਰ ਸੱਟ ਸੀਗੀ। ਤਾਂ ਉਹ ਸੱਟ ਲੋਹੇ ਦਾ ਪੀਸ ਲੱਗਿਆ ਸੀਗਾ ਜੀ। ਮੈਂ ਕੋਈ ਕੰਮ ਕਰ ਰਿਹਾ ਸੀਗਾ ਘਰੇ ਕਾਰ ਦਾ, ਤਾਂ ਲੋਹੇ ਦਾ ਪੀਸ ਲੱਗਿਆ ਸੀਗਾ। ਜਦੋਂ ਪੀਸ ਮੇਰੀ ਅੱਖ 'ਚ ਲੱਗਿਆ ਤਾਂ ਮੈਨੂੰ ਇਸ ਅੱਖ ਤੋਂ ਬਲਰ ਦਿਖਣ ਲੱਗਿਆ ਜੀ। ਬਲਰ ਦਿਖਣ ਤੋਂ ਬਾਅਦ ਮੈਂ ਨਾਲ ਦੀ ਨਾਲ ਮਤਲਬ ਦ੍ਰਿਸ਼ਟੀ ਹਸਪੀਟਲ ਹੈ ਜੀ ਆਪਣੇ ਭਾਦਸੋਂ ਰੋਡ ਤੇ, ਤਾਂ ਉੱਥੇ ਗਿਆ ਜੀ ਮੈਂ। ਤਾਂ ਉਹਨਾਂ ਨੂੰ ਮੈਂ ਡਾਕਟਰ ਸਾਹਿਬ ਨੂੰ ਜਿਹੜੇ ਅੱਗੇ ਹੁੰਦੇ ਆ ਉਹਨਾਂ ਦੇ, ਤਾਂ ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਪ੍ਰੋਬਲਮ ਆਈ। ਮੈਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਵੀ ਲੋਹੇ ਦਾ ਪੀਸ ਲੱਗਿਆ। ਤਾਂ ਉਹ ਕਹਿੰਦੇ ਵੀ ਆਪਰੇਟ ਹੋਊਗਾ, ਡਾਕਟਰ ਸਾਹਿਬ ਆਉਣਗੇ, ਆਪਰੇਟ ਕਰਨਗੇ। ਮੈਂ ਉੱਥੇ ਵੇਟ ਕਰਦਾ ਰਿਹਾ। ਜਦੋਂ ਮੈਂ ਵੇਟ ਕਰਦਾ ਸੀਗਾ ਤਾਂ ਮੈਂ ਉਸੇ ਟਾਈਮ ਹਨਾ ਮੈਂ ਫੋਟੋ ਖਿੱਚੀ ਸੀਗੀ। ਇਹ ਫੋਟੋ ਹੈ ਜੀ ਮੇਰੀ, ਇੰਨੀ ਕੁ ਮੇਰੇ ਇੰਜਰੀ ਸੀਗੀ ਉਸ ਟਾਈਮ। ਤਾਂ ਇਹ ਇੰਜਰੀ ਤੋਂ ਬਾਅਦ ਜਦੋਂ ਡਾਕਟਰ ਸਾਹਿਬ ਆਏ ਤਾਂ ਇਹ ਮੇਰੇ ਕੋਲ ਜੀ ਕਾਰਡ ਹੈ। ਡਾਕਟਰ ਹਰਸ਼ਿੰਦਰ ਸਿੰਘ ਜੀ ਨੂੰ ਇਹਨਾਂ ਨੇ ਕਿਹਾ ਸੀਗਾ ਵੀ ਹਰਸ਼ਿੰਦਰ ਸਿੰਘ ਜੀ ਨੂੰ, ਡਾਕਟਰ ਨੇਮ ਹਰਸ਼ਿੰਦਰ ਸਿੰਘ ਜੀ ਲਿਖਿਆ ਹੋਇਆ। ਇਹ ਅੱਗੇ ਜੀ ਮੇਰੀ ਸਲਿੱਪ ਆ ਗਈ। ਇਹ ਮਾਰਕ ਵੀ ਹਰਸ਼ਿੰਦਰ ਜੀ ਨੂੰ ਹੋਇਆ ਹੋਇਆ ਜੀ, ਠੀਕ ਹੈ। ਤਾਂ ਮੌਕੇ ਤੇ ਜਿਹੜੇ ਡਾਕਟਰ ਆਏ ਜੀ, ਉਹ ਆਏ ਭੁਪੇਸ਼ ਗਰਗ ਜੀ। ਭੁਪੇਸ਼ ਗਰਗ ਜੀ ਨੂੰ ਮੈਂ ਸਾਰਾ ਕੁਝ ਦੱਸਿਆ ਵੀ ਮੇਰੇ ਮਤਲਬ ਅੱਖ ਦੇ ਵਿੱਚ ਲੋਹੇ ਦਾ ਪੀਸ ਲੱਗਿਆ। ਤਾਂ ਉਹਨਾਂ ਨੇ ਆਪਣੀ ਹੈਂਡਰਾਈਟਿੰਗ ਦੇ ਵਿੱਚ ਇਹ ਲਿਖਿਆ ਵੀ ਹੈ ਜੀ ਵੀ ਆਇਰਨ ਪੀਸ ਲੱਗਿਆ ਜੀ। ਉਹਨਾਂ ਨੇ ਮੇਰੀ ਅੱਖ ਦਾ ਜੀ ਆਪਰੇਟ ਕਰਿਆ, ਕਹਿੰਦੇ ਜੀ ਪੁਤਲੀ ਸਿੰਮਣੀ ਪੈਣੀ ਆ। ਉਹਨਾਂ ਨੇ ਅੱਖ ਦਾ ਆਪਰੇਟ ਮਤਲਬ ਕਰਕੇ ਮੇਰੇ ਤੋਂ ਮਤਲਬ ਜਿਹੜੀ ਪੇਮੈਂਟ ਸੀਗੀ ਆਪਰੇਟ ਦੀ, ਉਹ ਮੈਂ ਗੂਗਲ ਪੇ ਕਰੀ ਹੈ ਜੀ। ਉਹ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਜੀ। 22,000 ਰੁਪਈਆ ਦੀ ਪੇਮੈਂਟ ਮੈਂ ਉਹਨਾਂ ਨੂੰ ਗੂਗਲ ਪੇ ਕਰੀ ਆ। ਤਾਂ ਉਹ ਤੋਂ ਬਾਅਦ ਉਹਨਾਂ ਨੇ ਆਪਰੇਸ਼ਨ ਕਰਨ ਤੋਂ ਬਾਅਦ ਮੈਨੂੰ ਨੈਕਸਟ ਡੇ ਬੁਲਾਇਆ ਜੀ। ਉਹਨਾਂ ਨੇ ਕਹਿੰਦੇ ਵੀ ਅਗਲੇ ਦਿਨ ਤੁਸੀਂ ਆਓ, ਨਾਲੇ ਪੱਟੀ ਖੋਲ ਦਾਂਗੇ, ਨਾਲੇ ਆਪਾਂ ਅੱਖ ਚੈੱਕ ਕਰ ਲਾਂਗੇ। ਮੈਂ ਅਗਲੇ ਦਿਨ ਸਵੇਰੇ ਮਾਰਨਿੰਗ ਟਾਈਮ ਉਹਨਾਂ ਕੋਲ ਗਿਆ ਤਾਂ ਉਹਨਾਂ ਨੇ ਲਿਖਿਆ ਵੀ ਪਿਆ ਜੀ ਡੇਟ ਉਹਨਾਂ ਦੀ। ਤਾਂ ਉਹਨਾਂ ਨੂੰ ਮੈਂ ਇਹ ਸਾਰਾ ਦੱਸਿਆ ਜੀ ਵੀ ਮੇਰੀ ਅੱਖ 'ਚ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ, ਵੀ ਕੋਈ ਚੀਜ਼ ਰੜਕ ਰਹੀ ਹੈ ਅੱਖ ਦੇ ਵਿੱਚ। ਤਾਂ ਉਹਨਾਂ ਨੂੰ ਪਹਿਲਾਂ ਤਾਂ ਮੇਰਾ ਕੁਐਸਚਨ ਇਹੀ ਸੀਗਾ ਵੀ ਸਰ, ਮੇਰਾ ਵਿਜ਼ਨ ਆਪਰੇਸ਼ਨ ਤੋਂ ਪਹਿਲਾਂ ਮੈਨੂੰ ਬਲਰ ਦਿਖ ਰਿਹਾ ਸੀਗਾ, ਵੀ ਹੁਣ ਟੋਟਲੀ ਦਿਖ ਨਹੀਂ ਰਿਹਾ। ਉਹ ਕਹਿੰਦੇ ਵੀ ਵਿਜ਼ਨ ਐਵੇਂ ਦੇ ਕੇਸਿਸ 'ਚ 2-3 ਦਿਨ ਬਾਅਦ ਆ ਜਾਊਗਾ। ਤਾਂ ਉਹਨਾਂ ਨੇ 2 ਦਿਨ ਬਾਅਦ ਮੈਨੂੰ ਬੁਲਾਇਆ, ਕੁਝ ਮੈਡੀਸਨਸ ਲਿਖਤੀਆਂ। ਤਾਂ ਉਹ ਕਹਿੰਦੇ ਜਿਹੜੀ ਪੇਨ ਹੋ ਰਹੀ ਹੈ ਉਹਦਾ ਰੀਜ਼ਨ ਵੀ ਸਟਿਚਿਸ ਹੈ, ਉਹ ਸਟਿਚਿਸ ਰੜਕ ਪਾ ਰਹੇ ਆ, ਵੀ ਉਹਦੇ ਕਰਕੇ ਤੇਰੇ ਪੇਨ ਹੋ ਰਹੀ ਹੈ। ਤਾਂ ਉਸੀ ਰਾਤ ਜੀ ਮੈਂ ਅਗਲੇ ਦਿਨ, ਮਤਲਬ ਉਸੀ ਰਾਤ ਮੈਂ ਘਰੇ ਆ ਗਿਆ ਜੀ। ਅਗਲੇ ਦਿਨ ਮੇਰੀ ਅੱਖ ਦਾ ਜਿਹੜਾ ਹਾਲ ਹੋ ਗਿਆ ਜੀ, ਉਹ ਇਹ ਹੋ ਗਿਆ ਜੀ ਰਾਤ ਨੂੰ।
ਫਿਰ ਤੁਸੀਂ ਵਾਪਸ ਗਏ ਸੀਗੇ ਉਹਨਾਂ ਦੇ ਕੋਲ ਹਸਪੀਟਲ 'ਤੇ ਦਿਖਾਉਣ ਵਾਸਤੇ ਕਿ ਮੇਰੀ ਅੱਖ ਦੀ ਇਹ ਹਾਲਤ ਹੋ ਗਈ?
ਨਹੀਂ ਸਰ, ਮੈਂ ਵਾਪਸ ਨਹੀਂ ਗਿਆ ਜੀ। ਤਾਂ ਮੈਂ ਨਾਲ ਦੀ ਨਾਲ, ਮੈਨੂੰ ਕਿਸੇ ਨੇ ਦੱਸਿਆ ਵੀ ਚੰਡੀਗੜ੍ਹ ਗਰੇਵਾਲ ਹਸਪੀਟਲ ਹੈ, ਮੈਂ ਚੰਡੀਗੜ੍ਹ ਗਰੇਵਾਲ ਹਸਪੀਟਲ ਗਿਆ ਜੀ। ਉਹਨਾਂ ਨੇ ਨਾਲ ਦੀ ਨਾਲ ਐਮਰਜੈਂਸੀ ਮੈਨੂੰ ਰੈਫਰ ਕਰ ਦਿਆ ਜੀ ਪੀਜੀਆਈ। ਜਦੋਂ ਮੈਂ ਪੀਜੀਆਈ ਗਿਆ ਜੀ, ਪੀਜੀਆਈ ਵਾਲਿਆਂ ਨੇ ਨਾਲ ਦੀ ਨਾਲ ਜੀ, ਨਾਲੇ ਉੱਥੇ ਲੱਖਾਂ ਦੀ ਤਾਦਾਦ ਨਾਲ ਪੇਸ਼ੈਂਟ ਹੁੰਦੇ ਆ, ਉਹਨਾਂ ਨੇ ਕੋਈ ਵੀ ਅਣਗਹਿਲੀ, ਡਾਕਟਰ ਭੁਪੇਸ਼ ਜੀ ਵਾਂਗੂ ਕੋਈ ਵੀ ਅਣਗਹਿਲੀ ਨਹੀਂ ਵਰਤੀ। ਉਹਨਾਂ ਨੇ ਨਾਲ ਦੀ ਨਾਲ ਸਕੈਨ ਕਰਾਏ। ਸਕੈਨ ਦੇ ਵਿੱਚ ਇਹ ਪੀਸ ਸੀਗਾ ਜੀ, ਆਇਰਨ ਦਾ ਪੀਸ ਸੀਗਾ ਜੀ। ਉਹ ਆਪਰੇਸ਼ਨ ਥੀਏਟਰ ਚ ਲੈ ਗਏ, ਬਟ ਉਸ ਦਿਨ ਆਪਰੇਸ਼ਨ ਨਹੀਂ ਹੋ ਪਾਇਆ ਕਿਉਂਕਿ ਅੱਖ ਦੀ ਕੰਡੀਸ਼ਨ ਜ਼ਿਆਦਾ ਖਰਾਬ ਸੀਗੀ। ਬਟ ਡਾਕਟਰਸ ਨੇ ਮੈਨੂੰ ਕਲੀਅਰ ਕਰਤਾ ਸੀਗਾ ਵੀ ਤੇਰੀ ਅੱਖ ਅੰਦਰੋਂ ਡੈਮੇਜ ਹੋ ਚੁੱਕੀ ਹੈ, ਵੀ ਇਹ ਸਾਨੂੰ ਬੰਦ ਕਰਨੀ ਪੈਣੀ ਹੈ। ਤਾਂ ਉਹਨਾਂ ਨੇ ਐਂਟੀਬਾਇਓਟਿਕਸ ਵਗੈਰਾ ਚਲਾਏ, ਉਹ ਮੇਰੀ ਕਿਡਨੀਆਂ ਤੇ ਇਫੈਕਟ ਆਉਣ ਲੱਗ ਗਿਆ, ਤਾਂ ਮਤਲਬ ਦਿਮਾਗ ਦੇ ਵਿੱਚ ਇਨਫੈਕਸ਼ਨ ਪਹੁੰਚਣ ਲੱਗ ਗਈ ਸੀਗੀ। ਫਿਰ ਉਹਨਾਂ ਨੇ ਮਤਲਬ ਕੁਝ ਦਿਨ ਬਾਅਦ ਆਪਰੇਟ ਕਰਕੇ ਮੇਰੀ ਅੱਖ ਦਾ ਜਿਹੜਾ ਬਲੈਕ ਪਾਰਟ ਹੈ, ਉਹ ਰਿਮੂਵ ਕਰਤਾ ਸੀਗਾ ਜੀ। ਤਾਂ ਉਹ ਰਿਮੂਵ ਦੀ ਜਿਹੜੀ ਇਹ ਰਿਪੋਰਟ ਹੈ ਜੀ, ਇਹ ਅੱਖ ਦੀ ਰਿਮੂਵ ਦੀ ਰਿਪੋਰਟ ਹੈ ਜੀ। ਉਹਨਾਂ ਨੇ ਇੱਕ ਇਹ ਜੀ ਜਿਹੜੇ ਉਹਨਾਂ ਦੇ ਡਾਕੂਮੈਂਟਸ ਹੈ ਜੀ, ਉਹਨਾਂ ਦੇ ਵਿੱਚ ਮੈਂਸ਼ਨ ਵੀ ਕਰਿਆ ਵੀ ਪੇਸ਼ੈਂਟ ਦ੍ਰਿਸ਼ਟੀ ਹਸਪਤਾਲ ਗਿਆ ਜੀ, ਠੀਕ ਹੈ ਜੀ, surgery was done not documented, ਵੀ ਭੁਪੇਸ਼ ਜੀ ਨੇ ਸਰਜਰੀ ਕਰੀ ਹੈ, ਬਟ ਉਹਨਾਂ ਨੇ ਆਪਣੇ ਹੈਲਥ ਕਾਰਡ ਤੇ ਕੋਈ ਮੈਂਸ਼ਨ ਨਹੀਂ ਕਰੀ ਸਰਜਰੀ।
ਮਤਲਬ ਕਹਿਣ ਦਾ ਭਾਵ ਹੈ ਕਿ ਇਹ ਸਾਰਾ ਕੁਝ ਹੇਰਾ ਫੇਰੀ ਹੋਈ ਹੈ ਤੁਹਾਡੇ ਨਾਲ।
ਸਰ, ਹੇਰਾ ਫੇਰੀ, ਇਹਨੂੰ ਹੇਰਾ ਫੇਰੀ ਨਹੀਂ ਜੀ, ਮੇਰੀ ਲਾਈਫ ਹੀ ਡਿਸਟਰਬ ਕਰਤੀ ਜੀ ਭੁਪੇਸ਼ ਜੀ ਨੇ। ਉਹਦਾ ਰੀਜ਼ਨ ਇਹ ਹੈ, ਮੈਂ ਕੋਈ ਅਣਗਹਿਲੀ ਨਹੀਂ ਜੀ ਵਰਤੀ। ਮੇਰੇ ਕੋਲ ਕੋਈ ਪੈਸੇ ਇਲਾਜ ਕਰਾਉਣ ਲਈ ਇਹ ਨਹੀਂ ਵੀ ਮੇਰੇ ਕੋਲ ਪੈਸੇ ਨਹੀਂ ਸੀਗੇ। ਮੈਂ ਟਾਈਮ ਸਿਰ ਹਸਪੀਟਲ ਪਹੁੰਚਿਆ, ਠੀਕ ਹੈ, ਜਿਵੇਂ ਜਿਵੇਂ ਡਾਕਟਰਾਂ ਨੇ ਕਰਿਆ ਕਿਹਾ, ਮੈਂ ਉਵੇਂ ਕਰਿਆ ਗਿਆ, ਪਰ ਉਹਨਾਂ ਨੇ ਅਣਗਹਿਲੀ ਵਰਤੀ ਵੀ ਕੋਈ ਸਕੈਨ ਨਹੀਂ ਕਰਿਆ, ਨਾ ਹੀ ਮੈਨੂੰ ਰੈਫਰ ਕਰਿਆ। ਮੇਰੇ 2 ਦਿਨ ਉਰੇ ਖਰਾਬ ਕਰੇ। ਉਹ ਪੀਸ ਨੇ ਮੇਰੀ ਅੱਖ ਅੰਦਰੋਂ ਡੈਮੇਜ ਕਰਤੀ ਜੀ ਪੂਰੀ।
ਤੇ ਤੁਸੀਂ ਦੁਬਾਰਾ ਜਿਵੇਂ ਤੁਸੀਂ ਪੀਜੀਆਈ ਤੋਂ ਦਿਖਾਇਆ, ਉੱਥੇ ਨਾ ਤੁਹਾਡੇ ਉਹ ਐਕਸਰੇ ਵਗੈਰਾ ਜਿਵੇਂ ਤੁਸੀਂ ਦਿਖਾ ਰਹੇ ਹੋ ਕਿ ਅੰਦਰੋਂ ਪੀਸ ਰਹਿ ਗਏ ਸੀਗੇ, ਹਨਾ?
ਹਾਂਜੀ।
ਤੁਸੀਂ ਉਹ ਲੈ ਕੇ ਗਏ ਸੀਗੇ ਉੱਥੇ ਉਹ ਐਕਸਰੇ ਵਗੈਰਾ ਦ੍ਰਿਸ਼ਟੀ ਹਸਪੀਟਲ ਦਿਖਾਉਣ ਵਾਸਤੇ ਕਿ ਭਾਈ ਉਹਨੇ ਕੀ ਕਰ ਦਿੱਤਾ, ਮੇਰੀ ਪੂਰੀ ਲਾਈਫ ਖਰਾਬ ਕਰ ਦਿੱਤੀ?
ਨਹੀਂ ਸਰ, ਮੈਂ ਨਹੀਂ ਗਿਆ ਜੀ। ਸਾਡੇ ਕੁਝ ਗੁਆਂਢੀ ਸੀਗੇ, ਉਹ ਗਏ ਸੀਗੇ, ਠੀਕ ਹੈ ਜੀ। ਤਾਂ ਉਹਨਾਂ ਨੂੰ ਉਹਨਾਂ ਨੇ ਇਹੀ ਕਿਹਾ ਵੀ ਮਤਲਬ ਜਿਹੜਾ ਇਹੀ ਟ੍ਰੀਟਮੈਂਟ ਸੀਗਾ ਵੀ ਮੇਰਾ ਹਸਪਤਾਲ ਇੰਸ਼ੋਰਡ ਹੈ, ਤੁਸੀਂ ਜੋ ਕਰਨਾ ਕਰ ਸਕਦੇ ਹੋ।
ਮਤਲਬ ਉਲਟਾ ਇਹ ਜਵਾਬ ਆਇਆ?
ਹਾਂਜੀ, ਉਹਨਾਂ ਦਾ ਇਹ ਜਵਾਬ ਆਇਆ ਵੀ ਮੇਰਾ ਹਸਪਤਾਲ ਇੰਸ਼ੋਰਡ ਹੈ, ਠੀਕ ਹੈ, ਵੀ ਤੁਸੀਂ ਜੋ ਕਾਰਵਾਈ ਕਰਨੀ ਹੈ ਮੇਰੇ ਤੇ ਕਰ ਸਕਦੇ ਹੋ।
ਮਤਲਬ ਪੀਜੀਆਈ ਨੇ ਲਿਖ ਕੇ ਦਿੱਤਾ ਸੀਗਾ ਕਿ ਭਾਈ ਏਦਾਂ ਕਰਕੇ ਉੱਥੇ ਇਹ ਅਣਗਹਿਲੀ ਵਗੈਰਾ ਹੋਈ ਹੈ?
ਪੀਜੀਆਈ ਨੇ ਇਹ ਲਿਖਿਆ ਵੀ ਆਪਰੇਸ਼ਨ ਹੋਇਆ ਜੀ, ਠੀਕ ਹੈ ਜੀ, ਵਿੱਚੋਂ ਪੀਸ ਕੱਢਿਆ, ਉਹ ਵਿੱਚ ਮਤਲਬ ਲਿਖਿਆ ਉਹਨਾਂ ਨੇ ਆਇਰਨ ਦਾ ਪੀਸ, ਠੀਕ ਹੈ, ਵੀ ਉਹਨੇ ਜਿਹੜੀ ਸਰਜਰੀ ਕਰੀ ਹੈ ਉਹ ਡਾਕੂਮੈਂਟਡ ਨਹੀਂ ਹੈਗੀ, ਵੀ ਉਹਨੇ ਲਿਖੀ ਨਹੀਂ ਹੋਈ।
ਮਤਲਬ ਉਹ ਲਿਖ ਕੇ ਦਿੱਤਾ ਵੀ ਪੀਸ ਕੱਢਿਆ ਸੀ?
ਹਾਂਜੀ, ਪੀਸ ਕੱਢਿਆ ਜੀ ਔਰ ਦ੍ਰਿਸ਼ਟੀ ਹਸਪਤਾਲ 'ਚ ਆਪਰੇਟ ਹੋਇਆ, ਇਹ ਵੀ ਉਹਨਾਂ ਨੇ ਲਿਖਿਆ ਜੀ।
ਹੁਣ ਤੁਹਾਡੇ ਕਿੰਨੇ ਕੁ ਆਪਰੇਸ਼ਨ ਹੋ ਚੁੱਕੇ ਨੇ?
ਮੇਰੇ ਜੀ 4 ਆਪਰੇਸ਼ਨ ਹੋ ਗਏ।
ਹਜੇ ਕਿੰਨੇ ਰਹਿੰਦੇ ਆ?
ਫਾਈਨਲ ਮੇਰਾ ਆਪਰੇਸ਼ਨ ਨਵੰਬਰ ਦੇ ਵਿੱਚ ਮਤਲਬ ਕਰਨਗੇ। ਉਹ ਸਿਰਫ ਇੱਕ ਲੁੱਕ ਲਈ ਕਰਨਗੇ ਵੀ ਲੁੱਕ ਸੇਮ ਹੋ ਜਾਊਗੀ, ਬਟ ਜਿਹੜੀ ਮੇਰੀ ਅੱਖ ਦੀ ਆਈ ਬਾਲ ਹੈ, ਬਲੈਕ ਕਲਰ ਦਾ ਪਾਰਟ ਹੈ, ਉਹ ਉਹਨਾਂ ਨੇ ਡਾਕਟਰਸ ਨੇ 8 ਤਰੀਕ ਨੂੰ ਕੱਢ ਦਿਆ ਸੀਗਾ ਜੀ।
ਰਿਮੂਵ ਕਰ।
ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦੀ ਹਾਲਤ ਤੁਹਾਡੀ?
ਹੁਣ ਹਾਲਤ ਸਰ ਇੱਕ ਅੱਖ ਤੋਂ ਮੈਂ ਦੇਖ ਰਿਹਾ ਜੀ।
ਪਰਿਵਾਰ ਦੇ ਵੀ ਕਹਿੰਦੇ ਹੋਣਗੇ ਨਾ?
ਹਾਂਜੀ, ਬਿਲਕੁਲ ਸਰ, ਬੇਟਾ ਮੇਰਾ, ਬੱਚਿਆਂ ਤੇ ਬਹੁਤ ਅਸਰ ਪੈਂਦਾ ਜੀ, ਫੈਮਿਲੀ ਮੈਂਬਰਸ ਤੇ, ਕਿਉਂਕਿ ਅਸੀਂ ਕੋਈ ਅਣਗਹਿਲੀ ਨਹੀਂ ਵਰਤੀ, ਅਸੀਂ ਸਿਰਫ ਆਪਣਾ ਇਲਾਜ ਕਰਾਉਣ ਲਈ ਗਏ ਆ। ਉਹਨਾਂ ਨੇ ਅਣਗਹਿਲੀ ਵਰਤੀ ਤਾਂ ਮੇਰੀ ਅੱਖ ਖਰਾਬ ਹੋਈ ਜੀ। ਜੇ ਉਹ ਸੇਮ ਡੇ ਆਪਰੇਸ਼ਨ ਕਰਕੇ ਪੀਸ ਕੱਢ ਦਿੰਦੇ, ਮੇਰੀ ਅੱਖ ਖਰਾਬ ਨਹੀਂ ਹੁੰਦੀ ਸੀਗੀ। ਉਹਨਾਂ ਨੇ ਸਟਿਚਸ ਲਾ ਕੇ ਸਮਾਂ ਪੀਸ ਨੂੰ ਅੰਦਰ ਪੱਕਾ ਕਰਤਿਆ, ਉਹ ਪੀਸ ਨੇ ਅੰਦਰੋਂ ਸਾਰਾ ਮਤਲਬ ਆਈ ਨੂੰ ਡੈਮੇਜ ਕਰਤਿਆ ਜੀ।
ਅਤੇ ਕੀ ਕਹਿਣਾ ਚਾਹੋਗੇ, ਜਦੋਂ ਲੋਕ ਹਨਾ ਡਾਕਟਰ ਨੂੰ ਰੱਬ ਮੰਨਿਆ ਜਾਂਦਾ ਕਿਉਂਕਿ ਜ਼ਿੰਦਗੀਆਂ ਬਚਾਈਆਂ ਜਾਂਦੀਆਂ ਉਹਨਾਂ ਵੱਲੋਂ ਹਨਾ, ਲੇਕਿਨ ਜਦੋਂ ਡਾਕਟਰ ਹੀ ਅਜਿਹਾ ਕਾਰਾ ਕਰ ਦੇਣ।